Gurpatwant Singh Pannu ਮਾਮਲੇ ਦੇ ਵਿੱਚ ਪਹਿਲੀ ਵਾਰ ਭਾਰਤ ਦੇ ਪ੍ਰਧਾਨ ਮੰਤਰੀ narendra modi ਦਾ ਇੱਕ ਬਿਆਨ ਸਾਹਮਣੇ ਆਇਆ। ਫਾਈਨੈਂਸ਼ੀਅਲ ਟਾਈਮਜ਼ ਦੇ ਹਵਾਲੇ ਨਾਲ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਕਿ narendra modi ਨੇ ਕਿਹਾ ਕਿ ਜੇ ਭਾਰਤ ਦਾ ਕੋਈ ਵੀ ਨਾਗਰਿਕ ਗੁਰਪਤਵੰਤ ਸਿੰਘ ਪੰਨੂ ਦੀ ਅਸੈਸੀਨੇਸ਼ਨ ਕਰਾਉਣ ਦੇ ਵਿੱਚ ਮੁਲੱਵਸ ਸੀਗਾ, ਉਹਦੀ ਇਨਵੋਲਵਮੈਂਟ ਸੀਗੀ, ਤਾਂ ਉਹਦੇ ਖਿਲਾਫ ਕਾਰਵਾਈ ਜ਼ਰੂਰ ਕੀਤੀ ਜਾਏਗੀ। ਉਹਦੇ ਜਿਹੜੇ ਸਬੂਤ ਸਾਨੂੰ ਦਿੱਤੇ ਜਾਣ, ਅਸੀਂ ਉਸ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ। ਦਰਅਸਲ ਗੁਰਪਤਵੰਤ ਸਿੰਘ ਪੰਨੂ ਜਿਹੜਾ ਅਮਰੀਕਾ ਤੇ ਕੈਨੇਡਾ ਦੋ ਦੇਸ਼ਾਂ ਦੀ ਨਾਗਰਿਕਤਾ ਆਪਣੇ ਕੋਲ ਆ, ਉਹਦੇ ਕੋਲ ਗੁਰਪਤਵੰਤ ਸਿੰਘ ਪੰਨੂ ਨੂੰ ਅਸੈਸੀਨੇਟ ਕਰਾਉਣ ਵਾਸਤੇ ਇੱਕ ਸਾਜ਼ਿਸ਼ ਰਚੀ ਜਾ ਰਹੀ ਸੀ, ਜਿਹਦੇ ਵਿੱਚ ਭਾਰਤ ਦਾ ਇੱਕ ਨਾਗਰਿਕ ਜਿਹੜਾ ਗੁਜਰਾਤ ਦਾ ਰਹਿਣ ਵਾਲਾ 52 ਸਾਲਾ ਨਿਖਿਲ ਗੁਪਤਾ, ਜਿਹੜਾ ਉਹਨੂੰ ਅਮਰੀਕਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਅਮਰੀਕਾ ਦੀ ਜਿਹੜੀਆਂ ਇਨਵੈਸਟੀਗੇਟਿਵ ਏਜੰਸੀਜ਼ ਹੈ ਉਹਨਾਂ ਨੇ ਗ੍ਰਿਫਤਾਰ ਕੀਤਾ ਸੀਗਾ ਕਿ ਨਿਖਿਲ ਗੁਪਤਾ ਨੂੰ ਭਾਰਤ ਦੇ ਕਿਸੇ ਖੂਫੀਆ ਏਜੰਸੀ ਦੇ ਏਜੰਟ ਨੇ ਹਾਇਰ ਕੀਤਾ ਕਿ ਅਸੀਂ ਅਮਰੀਕਾ ਦੀ ਧਰਤੀ ਦੇ ਉੱਤੇ ਗੁਰਪਤਵੰਤ ਸਿੰਘ ਪੰਨੂ ਦਾ ਜਿਹੜਾ ਉਹ ਕਤਲ ਕਰਾਉਣਾ, ਜਿਸ ਵਾਸਤੇ ਨਿਖਿਲ ਗੁਪਤਾ, ਜਿਹੜਾ ਕਿ ਦੱਸਿਆ ਜਾਂਦਾ ਡਰੱਗ ਦੇ ਕਾਲੇ ਕਾਰੋਬਾਰ ਨਾਲ ਜੁੜਿਆ ਹੋਇਆ, ਇਹਨੇ ਇੱਕ ਹਿਟਮੈਨ ਯਾਨੀ ਕਿ ਇੱਕ ਕੰਟਰੈਕਟ ਕਿਲਰ ਵੀ ਹਾਇਰ ਕਰ ਲਿਆ ਸੀ, ਜਿਹਦੇ ਨਾਲ ਇਹਨਾਂ ਦੀ ਜਿਹੜੀ ਸਾਰੀ ਡੀਲ ਹੈ ਉਹ $1 ਲੱਖ ਦੇ ਵਿੱਚ ਹੋਈ ਸੀ। ਪੇਸ਼ਗੀ ਵਜੋਂ $15,000 ਜਿਹੜੇ ਆ ਉਹ ਉਸ ਕੰਟਰੈਕਟ ਕਿਲਰ ਨੂੰ ਦੇ ਵੀ ਦਿੱਤੇ ਗਏ ਸੀ। ਪਰ ਇਸ ਸਾਰੇ ਮਾਮਲੇ ਦਾ ਖੁਲਾਸਾ ਉਦੋਂ ਹੋਇਆ ਜਦੋਂ ਉਹ ਕੰਟਰੈਕਟ ਕਿਲਰ ਜਿਹੜਾ ਉਹ ਅਮਰੀਕਾ ਦੀ ਖੂਫੀਆ ਏਜੰਸੀਆਂ ਦਾ ਅੰਡਰਕਵਰ ਏਜੰਟ ਨਿਕਲਿਆ। ਉਹਨੇ ਇਹ ਸਾਰੀ ਗੱਲਬਾਤ ਜਦੋਂ ਆਪਣੇ ਡਿਪਾਰਟਮੈਂਟ ਨੂੰ ਦੱਸੀ, ਉਸ ਤੋਂ ਬਾਅਦ ਨਿਖਿਲ ਗੁਪਤਾ ਜਿਹੜਾ ਇਹਨੂੰ ਚੈਕੋਸਲੋਵਾਕੀਆ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਇਦਾਂ ਹੀ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ ਜੁਲਾਈ ਮਹੀਨੇ ਦੇ ਵਿੱਚ। ਉਸ ਤੋਂ ਬਾਅਦ 21 ਸਤੰਬਰ ਵਾਲੇ ਦਿਨ Canadian Prime Minister Justin Trudeau ਨੇ ਆਪਣੇ ਹਾਊਸ ਆਫ ਕਾਮਨਸ ਦੇ ਵਿੱਚ, ਯਾਨੀ ਕਿ ਆਪਣੇ ਸੰਸਦ ਦੇ ਵਿੱਚ ਇਹ ਇਲਜ਼ਾਮ ਲਗਾਇਆ ਸੀਗਾ ਕਿ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਦੇ ਵਿੱਚ ਵੀ ਭਾਰਤ ਦੀ ਖੂਫੀਆ ਏਜੰਸੀਆਂ ਦੇ ਜਿਹੜੇ ਏਜੰਟਸ ਹੈ ਉਹਨਾਂ ਦਾ ਹੱਥ ਹੈ, ਜਿਸ ਦੇ ਚਲਦਿਆਂ ਭਾਰਤ ਦੀ ਖੂਫੀਆ ਏਜੰਸੀਆਂ ਦੇ ਜਿਹੜੇ ਏਜੰਟਸ ਆ ਉਹਨਾਂ ਦੀ ਜਦੋਂ ਸ਼ਮੂਲੀਅਤ ਸਾਹਮਣੇ ਆਈ ਤਾਂ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੀ ਤਕਰਾਰ ਹੈ ਇਹ ਵੱਧ ਗਈ। ਪਹਿਲਾਂ ਵੀਜ਼ਾਸ ਬੰਦ ਹੋ ਗਏ, ਇੱਕ ਦੂਜੇ ਲਈ ਵੀਜ਼ਾ ਬੰਦ ਕਰ ਦਿੱਤੇ, ਫਿਰ ਬਾਅਦ ਚੋਂ ਹੌਲੀ-ਹੌਲੀ ਰਿਸਟ੍ਰਿਕਸ਼ਨਾਂ ਖੋਲ੍ਹੀਆਂ ਗਈਆਂ ਔਰ ਜਦੋਂ ਫਿਰ ਗੁਰਪਤਵੰਤ ਸਿੰਘ ਪੰਨੂ ਦਾ ਮਾਮਲਾ ਸਾਹਮਣੇ ਆਇਆ ਤਾਂ ਕੈਨੇਡਾ ਨੇ ਇੱਕ ਵਾਰ ਫੇਰ ਕਿਹਾ ਕਿ ਅਸੀਂ ਭਾਰਤ ਨੂੰ ਬਾਰ-ਬਾਰ ਕਹਿ ਰਹੇ ਹਾਂ ਕਿ ਉਹਨਾਂ ਦੇ ਏਜੰਸੀਆਂ ਦੇ ਜਿਹੜੇ ਕੁਝ ਲੋਕ ਆ ਉਹਨਾਂ ਨੇ ਹਰਦੀਪ ਨਿੱਜਰ ਕਤਲ ਮਾਮਲੇ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਹੈ। ਪਰ ਹੁਣ ਜਿੱਥੇ ਕੈਨੇਡਾ ਦੇ ਇਸ ਗੱਲ ਦਾ ਕੋਈ ਜਵਾਬ, ਕੋਈ ਠੋਸ ਜਵਾਬ ਭਾਰਤ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ, ਬਾਰ-ਬਾਰ ਇਹੀ ਗੱਲ ਕਹੀ ਗਈ ਕਿ ਤੁਸੀਂ ਸਾਨੂੰ ਸਬੂਤ ਮੁਹੱਈਆ ਕਰਾਓ, ਅਸੀਂ ਤੁਹਾਡਾ ਜ਼ਰੂਰ ਸਾਥ ਦਿਆਂਗੇ ਇਨਵੈਸਟੀਗੇਸ਼ਨ ਦੇ ਵਿੱਚ। ਪਰ ਗੁਰਪਤਵੰਤ ਸਿੰਘ ਪੰਨੂ ਮਾਮਲੇ ਦੇ ਵਿੱਚ ਜਿੱਥੇ 12 ਪੇਜਾਂ ਦੀ ਇੱਕ ਰਿਪੋਰਟ ਜਿਹੜੀ ਆ ਉਹ ਪਬਲਿਕ ਕੀਤੀ ਗਈ, ਜਦੋਂ ਕੋਰਟ ਦੇ ਵਿੱਚ ਕੇਸ ਦਾਖਲ ਕੀਤਾ ਗਿਆ ਕਿ ਭਾਰਤ ਦਾ ਇੱਕ ਨਾਗਰਿਕ ਜਿਹਦਾ ਨਾਮ ਨਿਖਿਲ ਗੁਪਤਾ, 52 ਸਾਲ ਉਹਦੀ ਉਮਰ ਹੈ, ਡਰੱਗ ਦੇ ਕਾਰੋਬਾਰ ਨਾਲ ਉਹ ਜੁੜਿਆ ਹੋਇਆ, ਉਹ ਗੁਰਪਤਵੰਤ ਸਿੰਘ ਪੰਨੂ ਜਿਹੜਾ ਬਤੌਰ Sikh for justice the legal council ਹੈ, ਪੇਸ਼ੇ ਤੋਂ ਇੱਕ ਵਕੀਲ ਹੈ, ਉਹਨੂੰ ਅਸੈਸੀਨੇਟ ਕਰਾਉਣਾ ਚਾਹੁੰਦੇ ਆ। ਤਾਂ ਉਹ ਤੋਂ ਬਾਅਦ ਆ ਪਹਿਲੀ ਵਾਰ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ narendra modi, ਇਹਨਾਂ ਨੇ ਬਿਆਨ ਦਿੱਤਾ ਕਿ ਹਾਂ, ਅਗਰ ਭਾਰਤ ਦਾ ਕੋਈ ਨਾਗਰਿਕ ਅਜਿਹੀ ਗਤੀਵਿਧੀ ਵਿੱਚ ਸ਼ਾਮਲ ਹੋਇਆ ਤਾਂ ਅਸੀਂ ਜ਼ਰੂਰ ਉਸ ਖਿਲਾਫ ਕਾਰਵਾਈ ਕਰਾਂਗੇ, ਪਰ ਸਾਨੂੰ ਸਭ ਤੋਂ ਪਹਿਲਾਂ ਜਿਹੜੇ ਠੋਸ ਸਬੂਤ ਉਸ ਮੁਤਲਕ ਦਿੱਤੇ ਜਾਣ।
Subscribe to Oneindia channel and never miss an update.